ਅੰਬੇਦਕਰ ਬਣਦਾ ਬੋਧੀ, ਬੋਧੀ ਬਣਦਾ ਤੇ ਬੋਧੀਆਂ ਦਾ ਇੱਕ ਕੰਮ ਹੁੰਦਾ ਕਿ ਉਹ ਗਜਾ ਕਰਕੇ ਖਾਂਦੇ ਹੁੰਦੇ ਨੇ, ਉਹਨਾਂ ਦੇ ਹੱਥ 'ਚ ਕਰਮੰਡਲ ਜਾ ਹੁੰਦਾ, ਭਿ ਭਿਕਸ਼ੂ ਕਹਿੰਦੇ ਆ ਬੋਧੀਆਂ ਨੂੰ। ਸੋ ਕਹਿਣ ਦਾ ਮਤਲਬ ਇਹ ਸੀ ਕਿ ਉਹ ਜਿੰਨੇ ਦਲਿਤ ਨੇ ਇੰਡੀਆ ਦੇ ਵਿੱਚ, ਕੀ ਉਹਨਾਂ ਨੂੰ ਭਿਕਸ਼ੂ ਬਣਾਉਣਾ ਚਾਹੁੰਦਾ ਸੀ? ਹੁਣ ਇੱਥੇ ਸਟੇਟ ਨੇ ਫੇਰ ਫੜ ਲਈ ਉਹਦੀ ਗਲਤੀ ਵੀ ਜੇ ਸਾਰੇ ਹੀ ਭਿਕਸ਼ੂ ਬਣ ਗਏ ਦਲਿਤ ਨੇ ਜਿੰਨੇ ਵੀ, ਉਹਨਾਂ ਦੀ ਗਿਣਤੀ ਤਾਂ ਬ੍ਰਾਹਮਣ ਨਾਲੋਂ ਤੇ ਬਾਕੀ ਜਿਹੜੇ ਧਰਮ ਨੇ ਜਾਂ ਮਜ਼ਹਬ ਨੇ ਉਹਨਾਂ ਤੋਂ ਤਾਂ ਬਹੁਤ ਜ਼ਿਆਦਾ, ਵੀ ਇਹ ਤਾਂ ਕੰਮ ਖਰਾਬ ਹੋ ਜਾਣਾ। ਵੀ ਇੱਕ ਪਾਸੇ ਤਾਂ ਜਿਹੜੀ ਪੈਦਾਵਾਰ ਕਰਨ ਵਾਲੀ ਜਿਹੜੀ ਕਮਿਊਨਿਟੀ ਆ, ਭਾਈਚਾਰਾ, ਜੱਟ ਹੈ ਜਾਂ ਜਾਟ ਆ, ਉਹਨਾਂ ਦੀ ਗਿਣਤੀ ਤਾਂ ਬਹੁਤ ਘੱਟ ਰਹਿ ਜਾਣੀ ਆ, ਭਿਕਸ਼ੂ ਜ਼ਿਆਦਾ ਹੋ ਜਾਣੇ ਆ। ਫਿਰ ਉਹ ਉਗਾਉਂਦੇ ਰਹਿਣਗੇ, ਉਹ ਭੀਖ ਮੰਗ ਕੇ ਖਾਂਦੇ ਰਹਿਣਗੇ, ਕੰਮ ਤਾਂ ਕਿਸੇ ਨੇ ਕਰਨਾ ਨਹੀਂ ਹੈਗਾ। ਵੀ ਨਹੀਂ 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 ਸਾਰਿਆਂ ਨੂੰ ਨਹੀਂ ਬਣਾਉਣਾ ਹੈਗਾ ਬੋਧੀ, ਇਹ ਤਾਂ ਕੋਈ ਪੰਜ ਸੱਤ ਸੌ ਬੰਦੇ ਨੂੰ ਨਾਲ ਲੈ ਕੇ ਜਾ ਕੇ ਤੂੰ ਬੋਧੀ ਬਣ ਜਾ, ਸਾਰਿਆਂ ਨੂੰ ਨਹੀਂ ਬਣਾਉਣਾ ਬੋਧੀ, ਇਹ ਤਾਂ ਕੰਮ ਕੌਣ ਕਰੂਗਾ ਇੱਥੇ? ਸੋ ਉਹ ਗੱਲ ਵੀ ਸਮਝ ਆਉਂਦੀ ਹੈ ਕਿ ਐਸ ਕਰਕੇ ਉਹਦੇ ਨਾਲ ਥੋੜ੍ਹੇ ਬੰਦੇ ਹੀ ਗਏ ਬੋਧੀ ਬਣਨ ਵਾਲੇ, ਕੋਈ ਜ਼ਿਆਦਾ ਬੰਦੇ ਨਹੀਂ ਬਣੇ ਬਣੇ ਹੈਗੇ ਬੋਧੀ। ਤੇ ਸਿੱਖੀ 'ਚ ਤਾਂ ਬਿਲਕੁਲ ਉਲਟਾ ਕੰਮ, ਇੱਥੇ ਤਾਂ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਇੱਥੇ ਤਾਂ ਕਿਰਤ ਕਰਨੀ ਪੈਂਦੀ ਆ, ਇੱਥੇ ਤਾਂ ਅਸੂਲ ਹੀ ਪਹਿਲਾਂ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਇੱਥੇ ਤਾਂ ਗੱਲ ਹੀ ਕਿਰਤ ਤੋਂ ਸ਼ੁਰੂ ਹੁੰਦੀ ਹੈ ਸਿੱਖੀ 'ਚ ਤਾਂ। ਸੋ ਇਹ ਬਿਲਕੁਲ ਜਿਹੜਾ ਬੁੱਧ ਧਰਮ ਆ ਉਹ ਵੀ ਸਿੱਖੀ ਦੇ ਵਿਰੋਧ ਦੇ ਵਿੱਚ ਖੜਾ ਹੁੰਦਾ, ਅਸੂਲ ਹੀ ਉਲਟ ਨੇ ਸਾਰੇ ਬੁੱਧ ਧਰਮ ਦੇ ਸਿੱਖੀ ਤੋਂ। ਤੇ ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਸਟੇਟ ਵੀ ਉਹ ਇਸ ਤਰੀਕੇ ਨਾਲ ਸਿੱਖੀ ਦੇ ਵਿਰੋਧ ਦੇ ਵਿੱਚ ਇੱਕ ਮੱਤ ਖੜਾ ਕਰਨਾ ਚਾਹੁੰਦੀ ਸੀ। ਸੋ ਉਹ ਮੱਤ ਜਦੋਂ ਖੜਾ ਹੋਇਆ ਨਹੀਂ, ਜਦੋਂ ਉਹ ਆਪਣੀ ਮਜਬੂਰੀ 'ਚ ਆਪ ਫਸ ਗਏ ਕਿ ਸਮੁੱਚੇ ਦਲਿਤਾਂ ਨੂੰ ਬੋਧੀ ਬਣਾਉਣਾ ਮੁਸ਼ਕਲ ਹੈ ਤੇ ਜੇ ਬੋਧੀ ਬਣਾ ਦਿੱਤੇ ਤਾਂ ਕੰਮ ਇੰਡੀਆ ਦਾ ਠੱਪ ਹੋ ਜਾਣਾ, ਇਸ ਕਰਕੇ ਉਹਨਾਂ ਨੇ ਫਿਰ ਪੰਜਾਬ ਦੇ ਦਲਿਤਾਂ ਨੂੰ ਫੀਡ ਕਰਨਾ ਸ਼ੁਰੂ ਕੀਤਾ, ਪੰਜਾਬ ਦੇ ਦਲਿਤਾਂ ਨੂੰ ਉਤਸ਼ਾਹਤ ਕਰਨਾ ਸ਼ੁਰੂ ਕਰ ਦਿੱਤਾ ਤਾਂ ਕਿ ਉਹ ਸਿੱਖ ਭਾਈਚਾਰੇ ਦੇ ਖਿਲਾਫ ਖੜੇ ਹੋ ਜਾਣ, ਡਟ ਕੇ ਇਹਨਾਂ ਦਾ ਟਕਰਾਅ ਪੈਦਾ ਹੋ ਜਾਵੇ ਆਪਸ ਦੇ ਵਿੱਚ। ਸੋ ਇਹ ਚੀਜ਼ ਨੂੰ ਉਹ ਲੈ ਕੇ ਆਏ। ਹੁਣ ਇਹਦੇ 'ਚ ਤੇ ਜੇ ਭਿਕਸ਼ੂ ਹੁੰਦੇ, ਉਹਨਾਂ ਨੇ ਬ੍ਰਾਹਮਣਵਾਦ ਦੀ ਜੁੱਤੀ ਥੱਲੇ ਨਹੀਂ ਸੀ ਲੱਗਣਾ ਹੈਗਾ, ਕਿਉਂਕਿ ਉਹਨਾਂ ਕੋਲ ਇੱਕ ਕਰਮੰਡਲ ਹੁੰਦਾ, ਇੱਕ ਉਹ ਚੋਲਾ ਜਿਹਾ ਪਾਇਆ ਹੁੰਦਾ, ਉਹਨਾਂ ਨੂੰ ਲਾਲਚ ਨਹੀਂ ਹੁੰਦਾ ਕੋਈ ਜ਼ਿਆਦਾਤਰ, ਕਿਉਂਕਿ ਉਹ ਇਸ ਤਰੀਕੇ ਨਾਲ ਫੀਡ ਕਰ ਦਿੰਦੇ ਨੇ, ਉਹਨੂੰ ਤਿਆਰ ਕਰ ਦਿੰਦੇ ਨੇ, ਉਹਨਾਂ ਦਾ ਧਰਮ ਇੱਦਾਂ ਦਾ। ਤੇ ਜੇ ਉਹ ਸਾਰੇ ਭਿਕਸ਼ੂ ਬਣ ਜਾਂਦੇ ਤਾਂ ਫਿਰ ਉਹਨਾਂ ਨੂੰ ਲਾਲਚ ਨਹੀਂ ਸੀ ਰਹਿਣਾ ਕੋਈ, ਰਾਖਵੇਂ ਕਰਨ ਦਾ ਲਾਲਚ ਨਹੀਂ ਸੀ ਰਹਿਣਾ, ਨੌਕਰੀ ਦਾ ਲਾਲਚ ਨਹੀਂ ਸੀ ਰਹਿਣਾ ਕੋਈ, ਫਿਰ ਉਹ ਬ੍ਰਾਹਮਣਵਾਦ ਦੇ ਥੱਲੇ ਨਹੀਂ ਸੀ ਆ ਸਕਦੇ। ਤੇ ਹੁਣ ਪੱਕੇ ਤੌਰ ਦੇ ਉੱਤੇ ਉਹਨਾਂ ਦੇ ਪੈਰਾਂ ਦੇ ਵਿੱਚ ਇੱਕ ਅਜਿਹਾ ਸੰਗਲ ਪਾ ਦਿੱਤਾ ਗਿਆ ਕਿ ਉੱਥੋਂ ਛੁਟਕਾਰਾ ਹੋਣਾ ਬਹੁਤ ਮੁਸ਼ਕਲ ਹੈ।